करने को पाँव पड़ती मैं।
धंधा अभी मैं है धंधा कौन के पेमेंट पड़े ना, जो होगा होंगे काम ना कर दिया, अभी खत्म होगा।
साहब साहब मेरे बच्चे मैं रात को तीन बजे जाती है काम करने को।
होतं ना आता हे जसं होईल तसं जास्तीत जास्त.
तसं करता का मग?
हा, तसं पण देता येतं.
कसं आहे मोठे मोठे दोनशे
दोनशे जरी आलं
काय गट्टे करताय का?
नाही, ही वेगवेगळं एकत्रच आहेत ना सगळी.
कोणाचा होत का?
प्लास्टिकचे.
ਨਾਜਾਇਜ਼ ਸ਼ਰਾਬ ਦੀ ਤਸਕਰੀ ਰੋਕਣ ਲਈ ਪੁਲਿਸ ਨੇ ਜਦੋਂ ਛਾਪੇਮਾਰੀ ਕੀਤੀ ਤਾਂ ਇੱਕ ਘਰ ਦੇ ਵਿੱਚ ਨੋਟਾਂ ਨਾਲ ਭਰੀ ਹੋਈ ਅਲਮਾਰੀ ਦੇਖ ਕੇ ਪੁਲਿਸ ਵੀ ਸੰਨ ਰਹਿ ਗਈ। ਅਲਮਾਰੀ ਦੇ ਵਿੱਚ ਇੰਨੇ ਨੋਟ ਸੀਗੇ ਕਿ ਗਿਣਦੇ ਗਿਣਦੇ ਪੁਲਿਸ ਵੀ ਥੱਕ ਗਈ, ਤਾਂ ਆਖਰਕਾਰ ਇੱਥੇ ਮਸ਼ੀਨ ਬੁਲਾਣੀ ਪੈ ਗਈ। ਮਹਾਰਾਸ਼ਟਰ ਦਾ ਇਹ ਪੂਰਾ ਮਾਮਲਾ ਹੈ। ਮਹਾਰਾਸ਼ਟਰ ਦੇ ਪੂਨੇ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਸੀਗੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀਗੀ ਕਿ ਇੱਥੇ ਨਜਾਇਜ਼ ਸ਼ਰਾਬ ਦਾ ਧੰਦਾ ਚੱਲਦਾ ਹੈ, ਜਿਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਸੀਗੀ। ਜਦੋਂ ਟੀਮ ਇੱਕ ਘਰ ਦੇ ਵਿੱਚ ਪਹੁੰਚੀ ਤਾਂ ਛਾਪੇਮਾਰੀ ਕਰਨ ਦੇ ਲਈ ਗਈ ਤਾਂ ਉੱਥੇ ਨਜਾਇਜ਼ ਤੌਰ ਦੇ ਉੱਤੇ ਦੇਸ਼ੀ ਸ਼ਰਾਬ ਜਿਹੜੀ ਸੀਗੀ ਵੇਚੀ ਜਾ ਰਹੀ ਸੀਗੀ। ਤਾਂ ਪੁਲਿਸ ਕਰਮਚਾਰੀਆਂ ਨੇ ਅੰਦਰ ਘਰ ਦੇ ਅੰਦਰ ਜਦੋਂ ਬੰਦ ਪਈ ਅਲਮਾਰੀ, ਪੁਰਾਣੀ ਇੱਕ ਅਲਮਾਰੀ ਪਈ ਸੀ, ਉਸ ਨੂੰ ਖੋਲ੍ਹਿਆ ਤਾਂ ਉਸ ਦੇ ਵਿੱਚ ਨੋਟ ਹੀ ਨੋਟ ਸੀਗੇ। ਤਾਂ ਪੁਲਿਸ ਨੂੰ ਫਿਰ ਨੋਟ ਗਿਣਨ ਵਾਲੀ ਮਸ਼ੀਨ ਇੱਥੇ ਬੁਲਾਣੀ ਪਈ। ਕੋੜਵਾ ਦਾ ਇਹ ਪੂਰਾ ਕੋੜਵਾ ਇਲਾਕਾ ਹੈ, ਉੱਥੇ ਪੁਲਿਸ ਨੇ ਇਹ ਰੇਡ ਕੀਤੀ ਸੀਗੀ। ਕਾਕੜੇ ਬਸਤੀ ਪੈਂਦੀ ਹੈ, ਤਾਂ ਪੁਲਿਸ ਨੂੰ ਸੂਚਨਾ ਮਿਲੀ ਸੀਗੀ ਕਿ ਇੱਥੇ ਨਜਾਇਜ਼ ਤਰੀਕੇ ਦੇ ਨਾਲ ਦੇਸ਼ ਦੇਸੀ ਸ਼ਰਾਬ ਦਾ ਧੰਦਾ ਚਲਾਇਆ ਜਾ ਰਿਹਾ ਹੈ। ਤਾਂ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਇੱਥੇ ਰੇਡ ਕੀਤੀ, ਦਬਿਸ਼ ਦਿੱਤੀ ਤਾਂ ਇੱਥੇ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਬਰਾਮਦ ਹੋਈ। ਤਾਂ ਸ਼ੁਰੂਆਤੀ ਜਿਹੜੀ ਜਾਂਚ ਸੀਗੀ ਪੁਲਿਸ ਦੀ, ਕਰੀਬ ਪੁਲਿਸ ਨੂੰ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਦੋ ਲੱਖ ਰੁਪਏ ਮਿਲੇ ਸੀਗੇ ਇੱਥੇ ਘਰ ਦੇ ਅੰਦਰੋਂ। ਤਾਂ ਜਦੋਂ ਪੂਰੇ ਘਰ ਦੀ ਤਲਾਸ਼ੀ ਲਈ ਗਈ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਇੱਕ ਬੈੱਡਰੂਮ ਦੇ ਅੰਦਰ ਜਿਹੜੀ ਅਲਮਾਰੀ ਸੀਗੀ ਪਈ ਹੋਈ, ਉਸ ਦੀ ਜਦੋਂ ਜਾਂਚ ਕੀਤੀ ਗਈ ਤਾਂ ਉਸ ਦੇ ਅੰਦਰੋਂ ਇੱਕ ਕਰੋੜ ਰੁਪਈਆ ਬਰਾਮਦ ਹੋਇਆ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿੰਨਾ ਧੰਦਾ ਚੱਲ ਰਿਹਾ ਤਾਂ ਉਹ ਕਿਤੇ ਵੱਡਾ ਹੈ। ਤਾਂ ਪੁਲਿਸ ਨੇ ਇੱਥੇ ਫਿਰ ਬੈੱਡਰੂਮ ਦੀ ਤਲਾਸ਼ੀ ਲਈ ਤਾਂ ਉੱਥੇ ਇੱਕ ਪੁਰਾਣੀ ਅਲਮਾਰੀ ਪਈ ਪੁਲਿਸ ਨੂੰ ਨਜ਼ਰ ਆਈ। ਤਾਂ ਉਸ ਪੁਰਾਣੀ ਅਲਮਾਰੀ ਨੂੰ ਜਦੋਂ ਖੋਲ੍ਹਿਆ ਗਿਆ, ਵੱਖ-ਵੱਖ ਖਾਨਿਆਂ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ। ਪੁਲਿਸ ਵੀ ਦੇਖ ਕੇ ਹੈਰਾਨ ਰਹਿ ਗਈ। ਅਲਮਾਰੀ ਦੇ ਵਿੱਚ ਨੋਟ ਹੀ ਨੋਟ ਭਰੇ ਹੋਏ ਸੀਗੇ, ਜਿਸ ਤੋਂ ਬਾਅਦ ਪੁਲਿਸ ਇਹਨਾਂ ਨੋਟਾਂ ਨੂੰ ਗਿਣਨ ਲੱਗ ਗਈ, ਪਰ ਗਿਣਦੇ ਗਿਣਦੇ ਪੁਲਿਸ ਵੀ ਥੱਕ ਗਈ। ਤਾਂ ਆਖਰਕਾਰ ਫਿਰ ਇੱਥੇ ਮਸ਼ੀਨ ਬੁਲਾਣੀ ਪਈ, ਜਿਸ ਦੇ ਨਾਲ ਇਸ ਨੋਟਾਂ ਦੀ ਗਿਣਤੀ ਕੀਤੀ ਗਈ ਤਾਂ ਕਰੀਬ ਇੱਕ ਕਰੋੜ ਤੋਂ ਵੱਧ ਦੀ ਨਕਦੀ ਇੱਥੋਂ ਬਰਾਮਦ ਕੀਤੀ ਹੈ। ਤਾਂ ਇੰਨਾ ਵੱਡਾ ਇਹ ਕੈਸ਼ ਮਿਲਿਆ ਹੈ, ਤਾਂ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ ਹੈ। ਦੱਸ ਦਈਏ ਕਿ ਮਹਾਰਾਸ਼ਟਰ ਦਾ ਇਹ ਪੂਰਾ ਮਾਮਲਾ ਹੈ। ਕੋੜਵਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਕਾਕੜੇ ਬਸਤੀ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਦਾ ਧੰਦਾ ਚਲਾਇਆ ਜਾ ਰਿਹਾ, ਜਿਸ ਤੋਂ ਬਾਅਦ ਟੀਮ ਨੇ ਰੇਡ ਕੀਤੀ ਸੀਗੀ, ਘਰ ਦੇ ਅੰਦਰ ਤਲਾਸ਼ੀ ਲਈ ਸੀਗੀ।
ਤਾਂ ਦੋ ਲੱਖ ਰੁਪਈਆ ਪਹਿਲਾਂ ਪੁਲਿਸ ਨੂੰ ਅੰਦਰੋਂ ਮਿਲਿਆ ਸੀਗਾ। ਫਿਰ ਜਦੋਂ ਜਾਂਚ ਕੀਤੀ ਗਈ, ਬੈੱਡਰੂਮ ਦੀ ਤਲਾਸ਼ੀ ਲਈ ਗਈ, ਉੱਥੇ ਅਲਮਾਰੀ ਪਈ ਹੋਈ ਸੀਗੀ, ਪੁਰਾਣੀ ਅਲਮਾਰੀ ਪਈ ਹੋਈ ਸੀਗੀ। ਉਸ ਦੀ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਉੱਥੇ ਨੋਟ ਹੀ ਨੋਟ ਰੱਖੇ ਹੋਏ ਸੀਗੇ ਉਸ ਅਲਮਾਰੀ ਦੇ ਵਿੱਚ। ਫਿਰ ਮਸ਼ੀਨ ਸੱਦਣੀ ਪਈ, ਜਿਸ ਦੇ ਨਾਲ ਇਸ ਨੋਟਾਂ ਦੀ ਗਿਣਤੀ ਕੀਤੀ ਗਈ। ਤਾਂ ਪੁਲਿਸ ਨੇ ਹੁਣ ਇਹਨਾਂ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਰਿਹਾ। ਹਾਲਾਂਕਿ ਜਿਹੜੀ ਮਹਿਲਾ ਸੀਗੀ, ਉੱਥੇ ਮਿੰਨਤਾਂ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ ਪੁਲਿਸ ਦੀ। ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਕਰਮਚਾਰੀ ਜਿਹੜੇ ਨੇ ਨੋਟ ਗਿਣਨ ਦੇ ਵਿੱਚ ਲੱਗੇ ਹੋਏ ਨੇ। ਜਦੋਂ ਨੋਟ ਗਿਣਦੇ ਗਿਣਦੇ ਉਹ ਥੱਕ ਗਏ ਤਾਂ ਫਿਰ ਮਸ਼ੀਨ ਮੰਗਾਣੀ ਪਈ, ਤਾਂ ਮਸ਼ੀਨ ਦੇ ਨਾਲ ਇਹਨਾਂ ਨੋਟਾਂ ਦੀ ਗਿਣਤੀ ਕੀਤੀ ਗਈ।
पड़े ना जो होंगे होंगे काम हमने कर दिया, अभी खत्म होगा।
ए साहब, साहब, मेरे बच्चे, मैं रात को तीन बजे जाती है काम करने को।
होतं ना आता हे जसं होईल असं जास्तीत जास्त.
कसं करता का?
हा, तसं पण घ्या, काय अडचण नाही.
मोठे मोठे दोनशे.
दोनशे जरी आलं
काय गट्टे करताय का?